ਔਰ ਬੜੇ ਤਰੀਕੇ ਦੇ ਨਾਲ ਉਹਦੀ ਪਾਰਟੀ ਦੇ, ਉਹਨਾਂ ਦੇ ਕਾਰਕੁਨਾਂ ਨੇ ਜਿਹੜੇ ਦਾਅਵਾ ਕਰਦੇ ਆ ਕਿ ਇੰਨੇ ਸੌ ਸਾਲ ਬਾਅਦ ਦੇਸ਼ ਦੇ ਵਿੱਚ ਮਨੂ ਦਾ ਮਨੂ ਦੇ ਸਿਸਟਮ ਦਾ ਰਾਜ ਸਥਾਪਿਤ ਹੋਇਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਸਾਹ ਲੈਣ ਲੱਗੇ ਆ, ਉਹਨਾਂ ਗੁਲਾਮਾਂ ਨੂੰ ਮੁੜ ਉਹਨਾਂ ਦੀ ਆਨੇ ਵਾਲੀ ਜਗ੍ਹਾ ਲਿਆਉਣ ਲਈ ਦਿਨ ਰਾਤ ਤਤਪਰ ਨੇ। ਕੌਣ? ਆਰਐਸਐਸ ਤੇ ਦੇਸ਼ ਦੀ ਸਰਕਾਰ ਚਲਾਉਣ ਵਾਲੀ ਭਾਰਤੀ ਜਨਤਾ ਪਾਰਟੀ। ਔਰ ਉਹ ਰੌਲਾ ਪਾਉਂਦੇ ਨੇ ਕਿ ਸੰਵਿਧਾਨ ਵੀ ਬਦਲਾਂਗੇ। ਔਰ ਦੇਸ਼ ਦੇ ਵੱਖ-ਵੱਖ ਕੋਨਿਆਂ ਜਿੱਥੇ ਬੀਜੇਪੀ ਦੀ ਸਰਕਾਰਾਂ ਨੇ, ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤਾਂ ਦਾ ਬਹੁਤ ਅਪਮਾਨ ਹੋ ਰਿਹਾ। ਜੇ ਕੋਈ ਜੈ ਭੀਮ ਕਹਿੰਦਾ, ਉਹਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ। ਜੇ ਕਿਤੇ ਬਹੁਤ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਸਾਡਾ ਪੰਜਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕੁਝ ਸਤਰਾਂ ਨਾ ਯਾਦ ਆਉਂਦੀਆਂ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਨਹੀਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਦੋ ਦਿਨ ਤੋਂ ਸੋਚ ਰਿਹਾ ਕਿ ਇਸ ਇਸ਼ੂ ਤੇ ਬੋਲਿਆ ਜਾਵੇ ਕਿ ਨਾ ਬੋਲਿਆ ਜਾਵੇ। ਮੁੱਦਾ ਇਦਾਂ ਦਾ, ਬੜਾ ਸੈਂਸਿਟਿਵ ਮੁੱਦਾ ਔਰ ਸਾਡਾ ਸਮਾਜ ਨਾਲ ਸਾਡੇ ਸਮਾਜ ਨਾਲ ਸੰਬੰਧਿਤ ਹੈ। ਸਾਡਾ ਸਮਾਜ ਕਿੰਨਾ ਕੁ ਉਸ ਗੱਲ ਨੂੰ ਸਮਝੇਗਾ, ਇਹ ਇੱਕ ਬੜਾ ਕੁਐਸਚਨ ਮਾਰਕ ਹੈ। ਮੁੱਦਾ ਕੀ ਹੈ? ਆਰਐਸਐਸ ਦੇ ਪ੍ਰਚਾਰਕ, ਦੇਸ਼ ਦੇ ਪ੍ਰਧਾਨ ਮੰਤਰੀ, ਬੀਜੇਪੀ ਦੇ ਆਗੂ ਨਰਿੰਦਰ ਮੋਦੀ ਜੀ ਦਾ ਜਨਮ ਦਿਹਾੜਾ ਗਿਆ, ਪਝੱਤਰ ਸਾਲ ਦੇ ਹੋ ਗਏ। ਔਰ ਬੜੇ ਤਰੀਕੇ ਦੇ ਨਾਲ ਉਹਦੀ ਪਾਰਟੀ ਦੇ, ਉਹਨਾਂ ਦੇ ਕਾਰਕੁਨਾਂ ਨੇ ਜਿਹੜੇ ਦਾਅਵਾ ਕਰਦੇ ਆ ਕਿ ਇੰਨੇ ਸੌ ਸਾਲ ਬਾਅਦ ਦੇਸ਼ ਦੇ ਵਿੱਚ ਮਨੂ ਦਾ ਮਨੂ ਦੇ ਸਿਸਟਮ ਦਾ ਰਾਜ ਸਥਾਪਿਤ ਹੋਇਆ, ਬ੍ਰਾਹਮਣਵਾਦ ਦਾ ਰਾਜ ਸਥਾਪਿਤ ਹੋਇਆ ਤੇ ਪਿਛਲੇ ਗਿਆਰਾਂ ਸਾਲਾਂ ਤੋਂ ਦੇਸ਼ ਨੂੰ ਕਿੱਧਰ ਲੈ ਕੇ ਜਾ ਰਹੇ ਨੇ, ਇਹ ਕਿਸੇ ਤੋਂ ਛੁਪਿਆ ਹੋਇਆ ਨਹੀਂ।
ਮਤਲਬ ਉਹਨਾਂ ਨੇ ਨਾ ਆਪ ਦਾ ਮਿੱਤਰ ਭੁੱਲਿਆ, ਨਾ ਆਪ ਦਾ ਦੁਸ਼ਮਣ ਭੁੱਲਿਆ ਤੇ ਨਾ ਉਹਨਾਂ ਨੇ ਆਪ ਦੇ ਗੁਲਾਮ ਭੁੱਲੇ ਨੇ। ਜਿਹੜੇ ਗੁਲਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਸਾਹ ਲੈਣ ਲੱਗੇ ਆ, ਉਹਨਾਂ ਗੁਲਾਮਾਂ ਨੂੰ ਮੁੜ ਉਹਨਾਂ ਦੇ ਆਨੇ ਵਾਲੀ ਜਗ੍ਹਾ ਲਿਆਉਣ ਲਈ ਦਿਨ ਰਾਤ ਤਤਪਰ ਨੇ। ਕੌਣ? ਆਰਐਸਐਸ ਤੇ ਦੇਸ਼ ਦੀ ਸਰਕਾਰ ਚਲਾਉਣ ਵਾਲੀ ਭਾਰਤੀ ਜਨਤਾ ਪਾਰਟੀ। ਉਹਨਾਂ ਦਾ ਜ਼ੋਰ ਲੱਗਾ ਪਿਆ ਕਿ ਇਹ ਜਿਹੜਾ ਦੇਸ਼ ਦਾ ਸੰਵਿਧਾਨ ਹੈ, ਜਿਹਨੇ ਸਾਨੂੰ ਸਦੀਆਂ ਬਾਅਦ ਇਸ ਦੇਸ਼ ਦੀ ਧਰਤੀ ਤੇ ਇਨਸਾਨ ਮੰਨਿਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜ਼ਿੰਦਗੀ ਭਰ ਦੇ ਸੰਘਰਸ਼ ਦੀ ਬਦੌਲਤ ਇਹ ਹੱਕ ਜਿਹੜੇ ਮਿਲੇ ਆ, ਉਹ ਹੱਕ ਉਹਨਾਂ ਨੂੰ ਪਚਦੇ ਨਹੀਂ। ਉਹਨਾਂ ਨੂੰ ਖਤਮ ਕਰਨ ਦੇ ਲਈ ਔਰ ਉਹ ਰੌਲਾ ਪਾਉਂਦੇ ਨੇ ਕਿ ਸੰਵਿਧਾਨ ਵੀ ਬਦਲਾਂਗੇ। ਔਰ ਦੇਸ਼ ਦੇ ਵੱਖ-ਵੱਖ ਕੋਨਿਆਂ ਜਿੱਥੇ ਬੀਜੇਪੀ ਦੀ ਸਰਕਾਰਾਂ ਨੇ, ਉੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤਾਂ ਦਾ ਬਹੁਤ ਅਪਮਾਨ ਹੋ ਰਿਹਾ। ਜੇ ਕੋਈ ਜੈ ਭੀਮ ਕਹਿੰਦਾ, ਉਹਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ। ਜੇ ਕਿਸੇ ਦੀ ਜੇਬ ਦੇ ਵਿੱਚੋਂ ਡਾਕਟਰ ਅੰਬੇਡਕਰ ਜੀ ਦਾ ਫੋਟੋ ਮਿਲਦਾ, ਉਹਦੇ ਤੇ ਬਹੁਤ ਤਸ਼ੱਦਦ ਹੁੰਦੇ ਆ। ਉਸੇ ਪਾਰਟੀ ਦੇ ਆਗੂ, ਦੇਸ਼ ਦੇ ਪ੍ਰਧਾਨ ਮੰਤਰੀ, ਆਰਐਸਐਸ ਦੇ ਪ੍ਰਚਾਰਕ, ਜ਼ਿੰਦਗੀ ਭਰ ਦੇ ਪ੍ਰਚਾਰਕ ਨਰਿੰਦਰ ਮੋਦੀ ਦਾ ਜਨਮ ਦਿਹਾੜਾ ਬੱਲਾਂ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਡੇਰੇ ਤੇ ਮਨਾਇਆ ਗਿਆ। ਬਹੁਤ ਇਸ ਗੱਲ ਨੇ ਸਾਨੂੰ ਦੁੱਖ ਦਿੱਤਾ ਹੈ। ਮੈਂ ਪੜ੍ਹਿਆ ਨਿਊਜ਼ਪੇਪਰ 'ਚ, ਮੈਂ ਸੁਣਿਆ ਵੀ, ਉੱਥੇ ਕੇਕ ਵੀ ਕੱਟਿਆ ਗਿਆ, ਮੈਂ ਵੀਡੀਓ ਵੀ ਵੇਖੀਆਂ। ਮਤਲਬ ਸੋਚ ਕੇ ਮਨ ਨੂੰ ਇੰਨਾ ਇੰਨੀ ਠੇਸ ਲੱਗੀ ਹੈ, ਯਾਰ ਕਿੱਧਰ ਨੂੰ ਤੁਰ ਪਏ ਨੇ ਸਾਡੇ ਡੇਰੇ, ਕਿੱਧਰ ਨੂੰ ਤੁਰ ਪਏ ਨੇ। ਸਭ ਤੋਂ ਵੱਡਾ ਡੇਰਾ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਕਰਨ ਦਾ ਜਿਹੜਾ ਦਾਅਵਾ ਕੀਤਾ ਜਾਂਦਾ ਆ, ਉਹ ਇਹ ਸਭ ਤੋਂ ਵੱਡਾ ਡੇਰਾ ਆ। ਤੇ ਇਸ ਡੇਰੇ ਦੇ ਜਿਹੜੇ ਆ ਪੈਰੋਕਾਰ ਵੀ ਬਹੁਤ ਨੇ ਸਾਡੇ ਸਮਾਜ ਦੇ ਵਿੱਚ, ਜਿਹੜੇ ਉੱਥੇ ਜਾਂਦੇ ਆ, ਜਿਨ੍ਹਾਂ ਦਾ ਜਿਹਨਾਂ ਉੱਥੇ ਨਤਮਸਤਕ ਹੁੰਦੇ ਨੇ। ਅਸੀਂ ਵੀ ਜਾਂਦੇ ਹਾਂ, ਪਰ ਆਹ ਉਮੀਦ ਨਹੀਂ ਸੀ ਕਰਦੇ ਕਿ ਉਸ ਡੇਰੇ ਤੇ ਇੱਕ ਫਿਰਕੂ ਪ੍ਰਧਾਨ ਮੰਤਰੀ ਦਾ ਜਨਮ ਦਿਹਾੜਾ ਮਨਾਇਆ ਜਾਊਗਾ, ਕੇਕ ਕੱਟਿਆ ਜਾਵੇਗਾ। ਬਹੁਤ ਦੁੱਖ ਹੋਇਆ। ਮਤਲਬ ਉਹ ਜਿਹੜੀ ਅਸੀਂ ਅਖਾਣ ਸੁਣਦੇ ਆ ਰਹੇ ਹਾਂ ਕਿ ਡੇਰੇ ਤਾਂ ਜਿਹੜੇ ਆ, ਇਹਨਾਂ ਤੇ ਤੱਕ ਆਰਐਸਐਸ ਵਾਲੇ ਕਬਜ਼ਾ ਕਰ ਚੁੱਕੇ ਨੇ। ਅਸੀਂ ਲੋਕਾਂ ਨੂੰ ਜਵਾਬ ਦਿੰਦੇ ਸੀ ਕਿ ਨਹੀਂ, ਜਿਹੜੇ ਸਾਡੇ ਸੰਤ ਗੁਰੂ ਰਵਿਦਾਸ ਮਹਾਰਾਜ ਨੂੰ ਦੇ ਨਾਮ ਤੇ ਡੇਰੇ ਚੱਲਦੇ ਆ, ਉਹ ਆਰਐਸਐਸ ਤਾਂ ਉੱਥੋਂ ਕੋਹਾਂ ਹੀ ਦੂਰ ਹੈ। ਦੱਸੋ ਕੀ ਜਵਾਬ ਦਈਏ ਲੋਕਾਂ ਨੂੰ? ਇਹ ਬਹੁਤ ਦੁੱਖ ਹੋਇਆ, ਬਹੁਤ ਹੀ ਦੁੱਖ ਹੋਇਆ।
ਜਿਨ੍ਹਾਂ ਦੀ ਇਸ ਡੇਰਿਆਂ ਦੇ ਵਿੱਚ ਆਸਥਾ ਹੈ, ਸਤਿਗੁਰੂ ਮਹਾਰਾਜ ਜੀ ਤੇ ਸਾ- ਗੁਰੂ ਰਵਿਦਾਸ ਮਹਾਰਾਜ ਵਿੱਚ ਤਾਂ ਸਾਰਿਆਂ ਦੀ ਆਸਥਾ ਆ, ਜਿਹੜਾ ਵੀ ਚਮਾਰਾਂ ਦੇ ਘਰ ਜੰਮਿਆ, ਠੀਕ ਹੈ ਨਾ, ਉਹ ਤੋਂ ਤਾਂ ਆਪਾਂ ਮੁਨਕਰ ਹੋ ਹੀ ਨਹੀਂ ਸਕਦੇ। ਗੁਰੂ ਰਵਿਦਾਸ ਮਹਾਰਾਜ ਜੀ ਦੇ ਉਹਨਾਂ ਦੀ ਬਾਣੀ ਤੋਂ, ਉਹਨਾਂ ਦੇ ਜੋ ਜ਼ਿੰਦਗੀ ਭਰ ਦਾ ਫਲਸਫਾ ਆ, ਉਹ ਤੋਂ ਮੁਨਕਰ ਨਹੀਂ ਹੋ ਸਕਦੇ, ਠੀਕ ਹੈ ਨਾ, ਉਹ ਤਾਂ ਹੈ ਹੀ ਹੈ। ਬਟ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣੇ ਹੋਏ ਡੇਰੇ ਦੇ ਵਿੱਚ ਆਰ ਐਸ ਐਸ ਦੇ ਵੱਡੇ ਆਗੂ ਦਾ ਜਨਮ ਦਿਨ ਮਨਾਇਆ ਜਾਣਾ ਅਤੀ ਅਤੀ ਨਿੰਦਣਯੋਗ ਹੈ। ਸਾਡੇ ਸਮਾਜ ਨੂੰ ਜ਼ਰੂਰ ਅੱਖਾਂ ਖੋਲ੍ਹਣੀਆਂ ਚਾਹੀਦੀਆਂ, ਜ਼ਰੂਰ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਗੁਰੂ ਰਵਿਦਾਸ ਸਾਡੇ ਲਈ ਸਰਵਉੱਚ ਨੇ, ਉਹਨਾਂ ਦੀ ਮਾਨਤਾ ਸਾਡੇ ਲਈ ਸਰਵਉੱਚ ਹੈ, ਪਰ ਜੇ ਉਹਨਾਂ ਦੇ ਨਾਮ ਤੇ ਚੱਲਣ ਵਾਲੇ ਡੇਰਿਆਂ ਦੇ ਵਿੱਚ ਸਾਡੇ ਦੁਸ਼ਮਣਾਂ ਦੇ ਜਨਮ ਦਿਹਾੜੇ ਮਨਾਏ ਜਾਣ, ਜਿਨ੍ਹਾਂ ਨੇ ਸਾਨੂੰ ਰੋਲ ਕੇ ਰੱਖਿਆ ਸਦੀਆਂ ਤੋਂ, ਉਸ ਫਲਸਫੇ ਨੂੰ ਜਿਹੜੇ ਅੱਜ ਵੀ ਲਾਗੂ ਕਰਦੇ ਆ, ਇਸ ਦੇਸ਼ ਦੇ ਵਿੱਚ ਅੱਜ ਵੀ ਰਾਮ ਰਾਜ ਦੀ ਗੱਲ ਕਰਦੇ ਆ, ਉਹਨਾਂ ਦੇ ਆਗੂਆਂ ਦੇ ਅਸੀਂ ਕੀ ਮੈਸੇਜ ਦੇਵਾਂਗੇ ਆਪਣੀਆਂ ਪੀੜ੍ਹੀਆਂ ਨੂੰ? ਅਗਲੀਆਂ ਪੀੜ੍ਹੀਆਂ ਕੀ ਸੋਚਣਗੀਆਂ? ਮੈਨੂੰ ਪਤਾ ਵੋਟਾਂ ਦੇ ਚੱਕਰ 'ਚ ਕਿਸੇ ਲੀਡਰ ਨੇ, ਸ਼ਡਿਊਲ ਕਾਸਟ ਲੀਡਰ ਨੇ ਤਾਂ ਖੈਰ ਵਿਰੋਧ ਕਰਨਾ ਹੀ ਨਹੀਂ, ਕਿਉਂ ਪਤਾ ਨਹੀਂ ਉਹ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ ਵੀ ਇਸ ਕੀ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਤੇ ਜਿਹੜੀ ਪਾਰਟੀ ਚੱਲਦੀ ਆ, ਜਿਹੜੇ ਗੁਰੂ ਰਵਿਦਾਸ ਜੀ ਦੇ ਵੱਡੇ ਮੁਦਈ ਵੀ ਕਹਾਉਂਦੇ ਨੇ, ਉਹਨਾਂ ਦੇ ਲੀਡਰ ਵੀ ਨਹੀਂ ਬੋਲ ਰਹੇ। ਕਿਉਂ ਨਹੀਂ ਬੋਲਦੇ? ਵੋਟਾਂ ਦਾ ਚੱਕਰ ਹੈ ਯਾਰ। ਉਹ ਸਮਝ ਲਓ, ਜਿਹੜਾ ਜਿਹੜਾ ਵੋਟਰ, ਜਿਹੜਾ ਸ਼ਡਿਊਲ ਕਾਸਟ ਵੋਟਰ ਇਸ ਗੱਲ ਨੂੰ ਨਹੀਂ ਸਮਝ ਰਿਹਾ, ਇਸ ਗੱਲ ਦੀ ਜਿਹਨੂੰ ਪੀੜ ਨਹੀਂ ਹੋਈ, ਉਹ ਵੋਟ ਕਿੱਥੋਂ ਪਾ ਦੂਗਾ ਆਪਦੇ ਸਮਾਜ ਦੇ ਨਾਂ ਤੇ ਬਣੀ ਹੋਈ ਪਾਰਟੀ ਨੂੰ? ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ, ਸਵਾਲ ਹੀ ਨਹੀਂ ਪੈਦਾ ਹੁੰਦਾ। ਜਿਨ੍ਹਾਂ ਦੇ ਆਗੂਆਂ ਦੇ ਜਿਹੜੇ ਆਗੂਆਂ ਦੇ ਇੱਥੇ ਜਨਮ ਦਿਹਾੜੇ ਮਨਾਈ ਜਾਂ ਮਨਾਈ ਜਾ ਰਹੇ ਨੇ, ਉਹਨਾਂ ਦੀ ਪਾਰਟੀ ਦੀ ਬੱਲੇ ਬੱਲੇ ਹੋਣੀ ਆ। ਕਦੀ ਇਹ ਕਾਂਗਰਸ ਦੇ ਡੇਰੇ ਕਾਂਗਰਸ ਦੇ ਕਬਜ਼ੇ ਸੀ, ਅੱਜ ਇਹ ਬੀਜੇਪੀ ਤੇ ਆਰਐਸਐਸ ਦੇ ਕਬਜ਼ੇ 'ਚ ਹੋ ਗਏ ਆ। ਇਹ ਸਾਡਾ ਸਮਾਜ ਜ਼ਰੂਰ ਇਸ ਗੱਲ ਤੋਂ ਸੁਚੇਤ ਹੋਵੇ। ਇਹ ਸਾਡੇ ਸਮਾਜ ਨੂੰ ਸੁਚੇਤ ਹੋਣਾ ਹੀ ਪੈਣਾ ਹੈ, ਨਹੀਂ ਤਾਂ ਗੁਜ਼ਾਰਾ ਹੈ ਨਹੀਂਗਾ। ਜਿਹਦਾ ਵੀ ਸਿੱਖਾਂ ਵਾਲਾ ਹਾਲ ਹੋਣਾ, ਜੋ ਸਿੱਖਾਂ ਦਾ ਹੋਇਆ, ਉਹਨਾਂ ਦੇ ਬਹੁਤ ਡੇਰੇ ਜਿਹੜੇ ਆ ਆਰਐਸਐਸ ਦੇ ਅੰਡਰ ਹੈ, ਤੇ ਦੇਖੋ ਸਿੱਖੀ ਦਾ ਘਾਣ ਹੋ ਗਿਆ, ਸਿੱਖਾਂ ਦਾ ਕੀ ਬਣ ਰਿਹਾ ਆ। ਆਪਾਂ ਤਾਂ ਪਹਿਲਾਂ ਹੀ ਮਰੇ ਹੋਏ ਆ, ਤੇ ਜੇ ਮਰਿਆ ਹੋਇਆ ਜਿਹੜਾ ਸਹਿਕਦੇ ਨੇ, ਉਹਨਾਂ ਦੇ ਵੀ ਛਾਤੀ ਤੇ ਜੇ ਕੋਈ ਡਾਂਸ ਕਰੂਗਾ, ਇਹ ਵੀ ਜਿਹੜੇ ਚਾਰ ਸਾਹ ਆ ਇਹ ਵੀ ਨਿਕਲ ਜਾਣੇ ਆ। ਸੋ ਮੇਰੀ ਡੇਰੇਦਾਰਾਂ ਨੂੰ, ਡੇਰੇ ਦੇ ਜਿਹੜੇ ਸਲਾਹਕਾਰ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜ਼ਿੰਦਗੀ ਭਰ ਦੇ ਸੰਘਰਸ਼ ਦੀ ਬਦੌਲਤ ਅਸੀਂ ਉੱਠਣ ਲੱਗਾ ਸਾਡਾ ਸਮਾਜ, ਇਹਨੂੰ ਸਮਾਜ ਨੂੰ ਥੋੜ੍ਹਾ ਹੋਰ ਉੱਠ ਲੈਣ ਦਿਓ ਯਾਰ, ਜਾਗਣ ਦਿਓ। ਕਿਰਪਾ ਕਰਕੇ ਆਰ ਐਸ ਐਸ ਵਾਲਿਆਂ ਦੇ ਜਿਹੜੇ ਹੱਥ ਠੋਕੀ ਨਾ ਬਣੋ। ਇਹ ਗੁਰੂ ਰਵਿਦਾਸ ਮਹਾਰਾਜ ਦੀ ਮੰਨ ਲਓ ਜੋ ਉਹਨਾਂ ਦੀ ਮਿਸ਼ਨ ਹੈ, ਉਹਨਾਂ ਦਾ ਜੋ ਉਹਨਾਂ ਦੀ ਬਾਣੀ ਹੈ, ਉਹਨਾਂ ਦੀ ਬਾਣੀ ਦਾ ਵੀ ਅਪਮਾਨ ਹੈ। ਉਹ ਮਾਨਵਤਾਵਾਦ ਦੀ ਗੱਲ ਕਰਦੇ ਆ। ਇਹ ਗੈਰ ਮਾਨਵਤਾਵਾਦੀ ਜਿਹੜੇ ਲੀਡਰਾਂ ਦੇ ਜੇ ਉਹਨਾਂ ਡੇਰਿਆਂ ਦੇ ਵਿੱਚ ਜਨਮ ਦਿਨ ਮਨਾਏ ਜਾਣਗੇ ਤਾਂ ਫਿਰ ਸੋਚੋ ਆਪਾਂ ਕੀ ਕਰ ਰਹੇ ਹਾਂ।
ਸੋ ਮੇਰੀ ਨਿਮਰਤਾ ਸਾਥ, ਮੈਨੂੰ ਪਤਾ ਬੜਿਆਂ ਨੂੰ ਇਹਦੀ ਸਮੱਸਿਆ ਵੀ ਲੱਗੇਗੀ, ਪਰ ਬੋਲਣਾ ਤਾਂ ਹੈ ਨਾ, ਕਵਾਂਗੇ ਤਾਂ ਸਹੀ। ਸਾਡੇ ਸਮਾਜ ਦੇ ਵਿੱਚ ਜੇ ਕੋਈ ਗਲਤ ਕ- ਹੋਈ ਜਾਂਦਾ ਹੈ, ਉਹਦੇ ਬਾਰੇ ਜੇ ਕੋਈ ਬੋਲਾਂਗੇ ਨਹੀਂ, ਜ਼ਿਕਰ ਨਹੀਂ ਕਰਾਂਗੇ ਸਮਾਜ ਦੇ, ਤੇ ਫਿਰ ਕੌਣ ਬੋਲੂਗਾ? ਤੇ ਮੈਂ ਤਾਂ ਸਮਝਦਾ ਸਾਡੇ ਜਿਹੜੇ ਡੇਰੇ ਵਾਲਿਆਂ ਨੂੰ ਨਾ ਇਹ ਗੱਲ ਬਹੁਤ ਵੱਡੀ, ਸਮਾਜ ਨੂੰ ਬੜਾ ਦੁੱਖ ਲੱਗਾ। ਇਹ ਜਿਹੜੇ ਨੇ ਉੱਥੇ ਕੇਕ ਕੱਟਿਆ, ਜਨਮ ਦਿਨ ਮਨਾਇਆ, ਸਮਾਜ ਤੋਂ ਮਾਫੀ ਮੰਗਣ।